ਪੇਸ਼ ਕਰੋ। ਹਾਂਜੀ, ਵਨ।
ਵਾਹ ਵਾਹ, ਇਹਨਾਂ ਵਾਸਤੇ ਚਾਹੀਦਾ।
ਬਹੁਤ ਵਧੀਆ ਮਿਊਜ਼ੀਸ਼ੀਅਨ ਵੀਰ ਆ। ਅੱਛਾ ਘੁੱਲੇ ਸ਼ਾਹ ਜੀ, ਇੱਧਰ ਆਓ।
ਹਾਂਜੀ ਹਾਂਜੀ।
ਜਿਹੜੇ ਸਾਡੇ ਆਏ ਹੋਏ ਮਹਿਮਾਨ, ਉਹਨਾਂ ਦਾ ਸਵਾਗਤ ਕਰੋ, ਸਾਰਿਆਂ ਦਾ ਸਵਾਗਤ ਕਰਨਾ ਤੇ ਲੱਗਦੇ ਹੱਥ ਮੇਰਾ ਵੀ ਸਵਾਗਤ ਕਰ ਦਿਓ। ਹਾਂਜੀ ਹਾਂਜੀ, ਠੀਕ ਹੈ। ਹਾਂਜੀ ਬਾਬੂ ਜੀ, ਧਿਆਨ ਕਰਿਓ ਇੱਧਰ। ਹਾਂਜੀ, ਜ਼ੋਰਦਾਰ ਤਾਲੀਆਂ ਜੀ ਚੀਮਾ ਸਾਹਿਬ ਵਾਸਤੇ। ਸ਼ੁਕਰੀਆ ਜੀ। ਆਓ ਘੁੱਲੇ ਸ਼ਾਹ ਜੀ।
ਕਿਸਾਨਾਂ ਨੂੰ, ਜਵਾਨਾਂ ਨੂੰ, ਮਜ਼ਦੂਰਾਂ ਨੂੰ, ਅਫਸਰਾਂ ਨੂੰ, ਮੁਲਾਜ਼ਮਾਂ ਨੂੰ, ਨਾਇਕਾਂ ਨੂੰ, ਵਿਧਾਇਕਾਂ ਨੂੰ, ਪੰਚਾਂ ਨੂੰ, ਸਰਪੰਚਾਂ ਨੂੰ, ਯਾਰਾਂ ਨੂੰ, ਦਿਲਦਾਰਾਂ ਨੂੰ, ਤਹਿਸੀਲਦਾਰਾਂ ਨੂੰ, ਨੰਬਰਦਾਰਾਂ ਨੂੰ, ਥਾਣੇਦਾਰਾਂ ਨੂੰ, ਹਵਾਲਦਾਰਾਂ ਨੂੰ, ਬੇਰੁਜ਼ਗਾਰਾਂ ਨੂੰ, ਟੱਬਰਦਾਰਾਂ ਨੂੰ, ਭੈਣਾਂ ਨੂੰ, ਭਰਾਵਾਂ ਨੂੰ, ਰੱਬ ਵਰਗੀਆਂ ਮਾਵਾਂ ਨੂੰ, ਤਾਈਆਂ ਨੂੰ, ਚਾਚੀਆਂ ਨੂੰ, ਬੀਬੀਆਂ ਨੂੰ, ਮਾਸੀਆਂ ਨੂੰ, ਬਜ਼ੁਰਗਾਂ ਨੂੰ, ਸਿਆਣਿਆਂ ਨੂੰ, ਨਿੱਕੇ ਨਿੱਕੇ ਨਿਆਣਿਆਂ ਨੂੰ, ਬੈਠਿਆਂ ਨੂੰ, ਖਲੋਤਿਆਂ ਨੂੰ, ਸਾਰੇ ਸਰੋਤਿਆਂ ਨੂੰ ਘੁੱਲੇ ਸ਼ਾਹ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ, ਨਮਸਤੇ, ਆਦਾਬ, ਅਸਲਾਮ ਅਲੈਕਮ, ਖੁਸ਼ਾਮਦੀਦ, ਹੈਲੋ, ਹਾਈ, ਸਵਾਗਤਮ, welcome, ਧੰਨਵਾਦ, ਸਾਡਾ ਸ਼ੁਕਰੀਆ, thank you.
ਓਏ ਫਿੱਟੇ ਮੂੰਹ ਤੇਰਾ, ਫਿੱਟੇ ਮੂੰਹ ਤੇਰਾ। ਓਏ ਇਹ ਕਿਹੋ ਜਿਹਾ ਸਵਾਗਤ ਕੀਤਾ ਓਏ?
ਲੱਗ ਪੈ ਗਿਆ, ਹੁਣ ਮੇਰਾ ਵੀ ਸਵਾਗਤ ਕਰੋ, ਮੇਰਾ ਵੀ ਹੱਥ ਇੱਧਰ ਲੱਗ ਗਿਆ।
ਅੱਛਾ ਅੱਛਾ, ਠੀਕ ਹੈ। ਅੱਛਾ ਘੁੱਲੇ ਸ਼ਾਹ ਜੀ, ਵੇਖ ਕਿੱਡਾ ਵੱਡਾ ਸਵਾਗਤ ਕੀਤਾ। ਸਵਾਗਤ ਤੂੰ ਕੀਤਾ ਤੇ ਸੰਘ ਮੇਰਾ ਸੁੱਕ ਗਿਆ।
ਜੇ ਸਭ ਸੁੱਕ ਗਿਆ, ਪਾਣੀ ਪੀ, ਪਾਣੀ ਘੜੇ 'ਚ, ਘੜਾ ਰਸੋਈ 'ਚ, ਰਸੋਈ ਘਰ 'ਚ, ਘਰ ਗਲੀ, ਗਲੀ ਮਹੱਲੇ 'ਚ, ਮਹੱਲਾ ਸ਼ਹਿਰ, ਸ਼ਹਿਰ ਪੰਜਾਬ 'ਚ, ਪੰਜਾਬ ਇੰਡੀਆ 'ਚ, ਇੰਡੀਆ ਦੁਨੀਆ 'ਚ, ਦੁਨੀਆ ਧਰਤੀ ਤੇ, ਧਰਤੀ ਪਾਣੀ 'ਚ, ਪਾਣੀ ਘੜੇ 'ਚ, ਹੋਰ ਕਿੱਥੇ?
ਤੇ ਪਾਣੀ ਕਿੱਥੇ ਹੈ? ਤੇ ਘੜਾ ਕਿੱਥੇ ਆ? ਤੇ ਰਸੋਈ ਕਿੱਥੇ ਹੈ? ਤੇ ਘਰ ਕਿੱਥੇ ਹੈ? ਤੇ ਗਲੀ ਕਿੱਥੇ ਆ? ਤੇ ਮਹੱਲਾ ਕਿੱਥੇ ਆ? ਉਹ ਤੇ ਸ਼ਹਿਰ ਕਿੱਥੇ ਆ? ਤੇ ਪੰਜਾਬ ਕਿੱਥੇ ਆ? ਤੇ ਇੰਡੀਆ ਕਿੱਥੇ ਆ? ਉਹ ਤਾਂ ਦੁਨੀਆ ਕਿੱਥੇ ਆ? ਤੇ ਧਰਤੀ ਕਿੱਥੇ ਆ? ਤੇ ਪਾਣੀ ਕਿੱਥੇ ਆ?
ਇਹ ਹੱਸਣ ਵਾਲੀ ਗੱਲ ਤੇ ਹੈ, ਦੱਸਣ ਵਾਲੀ ਗੱਲ ਵੀ ਹੈਗੀ।
ਅੱਛਾ, ਦੱਸਣ ਵਾਲੀ ਕਿਹੜੀ ਗੱਲ ਆ?
ਦੱਸਣ ਵਾਲੀ ਗੱਲ ਇਹ ਹੈ, ਜੇ ਅੱਜ ਤੋਂ ਹੀ, ਹੁਣ ਤੋਂ ਹੀ ਅਸੀਂ ਪਾਣੀ ਨੂੰ ਨਾ ਬਚਾਇਆ, ਆਉਣ ਵਾਲੇ ਸਮੇਂ 'ਚ ਸਾਰੀ ਧਰਤੀ ਦਾ ਪਾਣੀ ਘੜੇ ਜਿੰਨੇ ਰਹਿ ਜਾਣਾ।
ਹਾਂ। ਹਾਂ ਹਾਂ ਹਾਂ।
ਇਸ ਵਾਸਤੇ ਥਾਂ ਥਾਂ ਤੇ ਬੂਟੇ ਲਾਓ, ਹਵਾ ਨੂੰ ਸ਼ੁੱਧ ਬਣਾਓ, ਪਾਣੀ ਨੂੰ ਖੁਦ ਬਚਾਓ।
ਉਹ ਘੁੱਲੇ ਸ਼ਾਹ, ਗੱਲ ਸੁਣ, ਉਹ ਤੂੰ ਇੱਥੇ ਲੋਕਾਂ ਨੂੰ ਸਮਝਾਉਣ ਦਿਆਂ, ਭਾਸ਼ਣ ਦੇਣ ਦਿਆਂ, ਤੇ ਤੂੰ ਆਪ ਵੀ ਗੌਰ ਕਰਦਾ, ਕੋਈ ਆਪ ਵੀ ਪਾਣੀ ਬਚਾਉਣਾ?
ਮੈਂ ਆਪਣੇ ਹਿਸਾਬ ਨਾਲ ਬਚਾਉਂਦਾ।
ਕਿੱਦਾਂ?
ਪਾਣੀ ਕਿਸੇ ਤਰ੍ਹਾਂ ਦਾ ਵੀ ਹੋਵੇ ਬਚਾਉਣਾ ਚਾਹੀਦਾ।
ਕਿੱਦਾਂ?
ਪਾਣੀ ਠੰਡਾ ਹੋਵੇ, ਗਰਮ ਹੋਵੇ, ਉਬਲਿਆ ਹੋਵੇ, ਤੱਤਾ ਹੋਵੇ, ਨਿੱਕਾ ਹੋਵੇ, ਕੋਸਾ ਹੋਵੇ, ਕੌੜਾ ਹੋਵੇ, ਕਸੈਲਾ ਹੋਵੇ, ਵਧੀਆ ਹੋਵੇ, ਮੈਲਾ ਹੋਵੇ, ਨੀਲਾ ਹੋਵੇ, ਚਿੱਟਾ ਹੋਵੇ, ਮਿੱਠਾ ਹੋਵੇ, ਫਿੱਕਾ ਹੋਵੇ, ਬੰਬੀ ਦਾ ਹੋਵੇ, ਨਾਲੇ ਦਾ ਹੋਵੇ, ਨਹਿਰ ਦਾ ਹੋਵੇ, ਖਾਲੇ ਦਾ ਹੋਵੇ, ਖੂਹ ਦਾ ਹੋਵੇ, ਨਲਕੇ ਦਾ ਹੋਵੇ, ਟੂਟੀ ਦਾ ਹੋਵੇ, ਦਰਿਆ ਦਾ ਹੋਵੇ, ਪੱਤਣ ਦਾ ਹੋਵੇ, ਛੱਪੜ ਦਾ ਹੋਵੇ, ਭਾਵੇਂ ਮੀਂਹ ਦਾ ਹੋਵੇ, ਆਪਾਂ ਕਿਹੜਾ ਨਹਾਉਣਾ, ਆਪਾਂ ਪਾਣੀ ਬਚਾਉਣਾ।
ਘੁੱਲੇ ਸ਼ਾਹ ਜੀ, ਇੱਧਰ ਆਓ ਯਾਰ।
ਹਾਂ,
ਇੱਧਰ ਮੈਂ ਕਿਹਾ ਕਾਹਲੀ ਕਾਹਲੀ ਤੁਰੇ ਚੱਲੇ ਆ, ਕਿੱਥੇ ਚੱਲੇ ਆ?
ਮੈਂ ਚੰਡੀਗੜ੍ਹ ਚੱਲਿਆ, ਉੱਥੇ ਵੈਕੈਂਸੀ ਨਿਕਲੀ, ਇੱਕ ਵੈਕੈਂਸੀ ਹੈ, ਮੈਂ ਇੰਟਰਵਿਊ ਤੇ ਚੱਲਿਆ।
ਚੰਡੀਗੜ੍ਹ ਕੀ ਲੈਣ ਚੱਲਿਆ? ਤੂੰ ਕੀ ਲੈਣ ਚੱਲਿਆ ਉੱਥੇ? ਉਹ ਗੱਲ ਸੁਣ, ਇੰਟਰਵਿਊ ਤੇ ਚੱਲਿਆ ਕਿ ਤੂੰ ਐਮਏ ਕੀਤੀ ਹੈ, ਬੀਏ ਕੀਤੀ ਹੈ, ਤੇ ਫਿਰ ਤੂੰ ਇੰਟਰਵਿਊ ਕਾਹਦੀ ਦੇਣ ਚੱਲਿਆ?
ਨਹੀਂ ਨਹੀਂ, ਇੰਟਰਵਿਊ ਦੇਣ ਨਹੀਂ ਚੱਲਿਆ, ਇੰਟਰਵਿਊ ਤੇ ਚੱਲਿਆ।
ਹੈਂ, ਇੰਟਰਵਿਊ ਦੇਣ ਨਹੀਂ ਚੱਲਿਆ, ਇੰਟਰਵਿਊ ਤੇ ਚੱਲਿਆ, ਮੈਂ ਕੋਈ ਸਮਝਿਆ ਨਹੀਂ।
ਮੈਂ ਬਸ ਉਹਨਾਂ ਨੂੰ ਇਹੋ ਕਹਿਣ ਚੱਲਿਆ, ਮੇਰੇ ਭਰੋਸੇ ਨਾ ਰਹਿਣਾ, ਬੰਦਾ ਕੋਈ ਹੋਰ ਰੱਖ ਲਓ।
ਉਹ ਘੁੱਲੇ ਸ਼ਾਹ, ਮੈਂ ਤੈਨੂੰ ਇਸੇ ਕਰਕੇ ਕਹਿੰਦਾ, ਜੇ ਚਾਰ ਜਮਾਤਾਂ ਪੜ੍ਹ ਲੈਂਦਾ ਚੰਗਾ ਨਾ ਰਹਿੰਦਾ?
ਤੂੰ ਚਾਰ ਜਮਾਤਾਂ ਦੀ ਗੱਲ ਕਰਨਾ, ਹੁਣ ਮੈਂ ਪੰਜ ਜਮਾਤਾਂ ਪੜ੍ਹਿਆ, ਨੌਕਰੀ ਫੇਰ ਨਹੀਂ ਮਿਲੀ।
ਅੱਛਾ, ਹੂੰ ਉਹ ਨੋਜਲ ਨਹੀਂ, ਨੌਲੇਜ ਹੁੰਦਾ।
ਭਾਵੇਂ ਮੈਂ ਪੜ੍ਹਿਆ ਲਿਖਿਆ ਨਹੀਂ, ਨੋਜਲ ਬੜੀ ਮੈਨੂੰ, ਉਹ ਹੀ ਜੋ ਮਰਜ਼ੀ ਪੁੱਛ
ਆਹ ਨੋਜ, ਹਾਂ ਨੋਜਲ ਇੰਜਣ ਦੀ ਹੁੰਦੀ ਆ। ਅੱਛਾ, ਕੋਈ ਜਨਰਲ ਨੌਲੇਜ ਦਾ ਸਵਾਲ ਤੈਨੂੰ ਪੁੱਛਾਂ?
ਪੁੱਛ।
ਅੱਛਾ ਦੱਸੋ ਘੁੱਲੇ ਸ਼ਾਹ ਜੀ ਵੀ ਤਰੇਲ ਕਿੱਦਾਂ ਬਣਦੀ ਆ?
ਹੂੰ ਤਿੰਨ ਯੱਕਿਆਂ ਦੇ।
ਉਹ ਮੈਂ ਕਿਹੜੀ ਘਾਹ ਤੇ ਪੈਂਦੀ ਉਹਦੀ ਤਰੇਲ ਦੀ ਗੱਲ ਕਰਦਾ।
ਮੈਂ ਕਿਹਾ ਤੇਰੀ ਫਲੈਸ਼ ਪੈਂਦੀ ਹੈ।
ਨਹੀਂ ਨਹੀਂ, ਤਰੇਲ ਦੀ ਗੱਲ ਕਰਦਾ, ਤਰੇਲ ਕਿੱਦਾਂ ਬਣਦੀ ਆ?
ਰੇਲ ਕਿੱਦਾਂ ਬਣਦੀ ਹੈ?
ਹਾਂ ਦੱਸ, ਉਹ ਦੱਸ।
ਜਦੋਂ ਧਰਤੀ ਸੂਰਜ ਦੁਆਲੇ ਘੁੰਮਦੀ ਹੈ, ਘੁੰਮ ਘੁੰਮ ਕੇ, ਘੁੰਮ ਘੁੰਮ ਕੇ, ਘੁੰਮ ਘੁੰਮ ਕੇ ਏਦਾਂ ਘੁੰਮਦੀ ਹੈ,
ਹੂੰ ਹੂੰ ਤੂੰ ਕੀ ਕਰਦੇ ਆ? ਆ ਮੈਨੂੰ ਪਤਾ ਇਦਾਂ ਘੁੰਮਦੀ ਆ।
ਘੁੰਮ ਘੁੰਮ ਕੇ, ਘੁੰਮ ਘੁੰਮ ਕੇ ਥੱਕ ਜਾਂਦੀ ਹੈ, ਉਹਨੂੰ ਮੁੜਕਾ ਆ ਜਾਂਦਾ, ਉਹਦੀ ਤਰੇਲ ਬਣ ਜਾਂਦੀ।
ਹੈਂ
ਨੌਜਵਾਨ ਬਣੀ।
ਘੁੱਲੇ ਸ਼ਾਹ ਜੀ, ਇਹ ਵੀ ਤੇਰਾ ਨਾ ਜਵਾਬ ਕੋ ਸਹੀ ਨਹੀਂ ਆ। ਅੱਛਾ ਦੱਸੋ ਵੀ ਪਾਣੀਪਤ ਦੀ ਤੀਸਰੀ ਲੜਾਈ ਕਦੋਂ ਹੋਈ ਸੀ?
ਪਾਣੀਪਤ ਦੀ ਤੀਸਰੀ ਲੜਾਈ ਦੂਸਰੀ ਲੜਾਈ ਤੋਂ ਬਾਅਦ ਹੋਈ ਸੀ।
ਵੱਡੇ ਮੂੰਹ ਤੇਰਾ, ਦੂਸਰੀ ਤੋਂ ਬਾਅਦ ਤੀਸਰੀ ਹੁੰਦੀ ਆ, ਸਭ ਮੈਨੂੰ ਪਤਾ ਵਾ,
ਤੇ ਪਤਾ ਤਾਂ ਮੈਨੂੰ ਕਿਉਂ ਪੁੱਛਣਾ, ਜੋ ਮਰਜ਼ੀ ਪੁੱਛ।
ਪਤਾ ਤੈਨੂੰ ਸਵਾਦ ਆ ਵਾ। ਅੱਛਾ ਘੁੱਲੇ ਸ਼ਾਹ ਜੀ ਦੱਸੋ ਵੀ ਜੇ ਇੱਕ ਪਾਸੇ ਪਿਆ ਹੋਵੇ ਲੱਖ ਰੁਪਈਆ, ਇੱਕ ਪਾਸੇ ਪਈ ਹੋਵੇ ਅਕਲ, ਉਹਨਾਂ ਦੋਵਾਂ ਚੋਂ ਕਿਹੜੀ ਚੀਜ਼ ਚੁੱਕੂਗਾ?
ਹਾਂ ਹਾਂ, ਮੈਂ ਲੱਖ ਰੁਪਏ ਚੁੱਕਾ।
ਮੈਂ ਲੱਖ ਰੁਪਈਆ ਚੁੱਕੂਗਾ ਨਾ। ਉਹ ਕਰਦੀ ਨਾ ਨਿਆਣਿਆਂ ਵਾਲੀ ਗੱਲ, ਉਹ ਕਿਤੇ ਮੈਂ ਤੇਰੀ ਜਗ੍ਹਾ ਹੁੰਦਾ ਤੇ ਮੈਂ ਅਕਲ ਚੁੱਕਣੀ ਸੀ।
ਜਿਹੜੀ ਚੀਜ਼ ਦੀ ਜਿਹਦੇ ਕੋਲ ਕਮੀ ਹੈ, ਬੰਦਾ ਉਹ ਚੁੱਕੇਗਾ।
ਇਹਦਾ ਮਤਲਬ ਮੈਨੂੰ ਅਕਲ ਦਾ ਘਾਟਾ, ਬਕਵਾਸ ਕਰਦਾ।
ਬੇਵਕੂਫਾ, ਤੇਰੀ ਮੇਰੀ ਅੰਗਰੇਜ਼ੀ ਹੋਈ, ਅੰਗਰੇਜ਼ੀ ਚ ਪੁੱਛ ਪੁੱਛ
ਅੰਗਰੇਜ਼ੀ ਚ ਪੁੱਛ ਲੈਂਦੇ ਆ। ਅੱਛਾ ਦੱਸੋ ਘੁੱਲੇ ਸ਼ਾਹ ਜੀ ਵੀ ਵਿਆਹ ਵਾਲੇ ਕਾਰਡ ਨੂੰ ਕੀ ਕਹਿੰਦੇ, ਦੱਸ, ਪਤਾ ਤੈਨੂੰ ਕੁਛ?
ਯਾਰ। Wedding card,
welding card ਨਹੀਂ, ਵੈਡਿੰਗ ਕਾਰਡ।
ਵੈਡਿੰਗ ਕਾਰਡ,
ਹਾਂ ਹਾਂ ਦੱਸ।
ਮੈਂ ਸਮਝਿਆ ਵੈਲਡਿੰਗ ਕਾਰਡ, ਮੁੰਡੇ ਕੁੜੀ ਜੋੜਦੇ ਨੇ।
ਅੱਛਾ ਦੱਸ ਕੀ ਕਹਿੰਦੇ?
Welding card.
Welcome ਕਰ ਹੋ ਗਿਆ।
ਹਾਂ ਹਾਂ,
ਅੱਛਾ ਦੱਸੋ ਘੁੱਲੇ ਸ਼ਾਹ ਜੀ, ਵੀ ਜੇ ਸੋਹਣੀ ਜਿਹੀ ਕੁੜੀ ਉਧਰ ਖਲੋਤੀ ਵੇ, ਹਾਂ ਅੰਗਰੇਜ਼ੀ ਚੱਲਦਾ ਦੱਸ ਬਈ, ਦੱਸ ਕੀ ਦੱਸ ਸਕਦਾਂਗਾ?
ਅੰਗਰੇਜ਼ੀ ਅੰਗਰੇਜ਼ੀ ਪੁੱਛ ਜੋ ਮਰਜ਼ੀ, ਤੂੰ ਪੁੱਛ ਜੋ ਮਰਜ਼ੀ।
ਮੈਂ ਕਿਹਾ ਦੱਸ ਕੀ ਦੱਸ ਸਕਦਾਂਗਾ?
ਤੂੰ ਮੈਨੂੰ ਇਹ ਪੁੱਛ ਜੋ ਪੁੱਛਣ ਲੱਗਾ।
ਹਾਂ ਅੱਛਾ ਦੱਸ ਵੀ ਸੋਹਣੀ ਜਿਹੀ ਕੁੜੀ ਆ, ਉਹ ਸੜਕ ਤੋਂ ਪਾਰ ਖਲੋਤੀ ਆ, ਹਾਂ ਤੇ ਤੂੰ ਉਹਨੂੰ ਅੰਗਰੇਜ਼ੀ ਚ ਕੁੜੀ ਨੂੰ ਕੀ ਕਹਿੰਦੇ?
ਹਾਂ, ਸੋਹਣੀ
ਹਾਂ ਸੋਹਣੀ ਕੁੜੀ ਅੰਗਰੇਜ਼ੀ ਚ ਕੀ ਕਹਿੰਦੇ?
ਸੋਹਣੀ ਕੁੜੀ ਨੂੰ ਕਹਿੰਦਾ ਅੰਗਰੇਜ਼ੀ ਚ ਕੀ ਕਹਿੰਦੇ ਨੇ? ਅੰਗਰੇਜ਼ੀ ਮੇਰੀ ਬੜੀ ਹਾਈ ਹੈ।
ਕੀ ਕਹਿੰਦੇ ਕੀ ਆ?
ਸੋਹਣੀ ਕੁੜੀ ਨੂੰ ਅੰਗਰੇਜ਼ੀ ਚ,
ਹਾਂ ਹੁਣ ਸਿਰ ਨਾ ਮਾਰ, ਪਤਾ ਨਹੀਂ ਲੱਗਦਾ ਕੀ ਕਹਿੰਦੇ ਆ।
ਸੋਹਣੀ ਕੁੜੀ ਨੂੰ ਅੰਗਰੇਜ਼ੀ ਚ ਆਈ ਲਵ you.
ਹੈਂ ਫਿੱਟੇ ਮੂੰਹ ਤੇਰਾ, ਫਿੱਟੇ ਮੂੰਹ ਤੇਰਾ, ਕੱਖ ਨਹੀਂ ਤੈਨੂੰ ਪਤਾ। ਅੱਛਾ ਦੱਸ ਵੀ ਸੋਹਣੀ ਜਿਹੀ ਕੁੜੀ ਉਧਰ ਖਲੋਤੀ ਹੈ ਸੜਕੋਂ ਪਾਰ, ਤੇ ਉਹਨੂੰ ਤੂੰ ਅੰਗਰੇਜ਼ੀ ਚ ਬੁਲਾਉਣਾ ਵਾ ਵੀ ਇੱਧਰ ਆਓ, ਤੇ ਕਿੱਦਾਂ ਬੁਲਾਉਂਗਾ ਤੂੰ ਉਹਨੂੰ?
ਹਾਂ, Very simple, come here.
ਕਿੱਦਾਂ? ਹਾਂ ਇਹੋ ਬਣਦਾ ਚੀਮਾ ਸਾਹਿਬ, ਤੁਸੀਂ ਜ਼ਿਆਦਾ ਪੜ੍ਹੇ ਲਿਖੇ ਮੈਨੂੰ ਲੱਗਦੇ ਹੋ, ਕਿਉਂਕਿ ਮੈਨੂੰ ਜ਼ਿਆਦਾ ਪਤਾ ਨਹੀਂ। ਹਾਂ ਠੀਕ ਹੈ, ਸ਼ਾਬਾਸ਼। ਉਹਨਾਂ ਹਾਂ ਕਰਤੀ, ਕਹਿੰਦੇ ਇਹੋ ਹੀ ਆ, ਦੱਸ ਠੀਕ ਹੈ। ਅੱਛਾ ਹੁਣ ਉਹ ਸੋਹਣੀ ਜਿਹੀ ਕੁੜੀ ਨੂੰ ਕਹਿਣਾ ਉੱਧਰ ਜਾ ਤੇ ਅੰਗਰੇਜ਼ੀ ਚ ਕਿੱਦਾਂ ਕਹੂੰਗਾ?
ਮੇਰਾ ਦਿਮਾਗ ਖਰਾਬ ਹੈ, ਸੋਹਣੀ ਕੁੜੀ ਆਈ ਹੋਏ ਮੈਂ ਕਹਾਂ
ਹੁਣ ਪਤਾ ਨਹੀਂ ਨਾ ਤੈਨੂੰ, ਪਤਾ ਨਹੀਂ ਤੈਨੂੰ।
ਨਹੀਂ ਕੀ ਕਹਿਣਾ।
ਮੈਂ ਕਿਹਾ ਜਿਹੜੀ ਸੋਹਣੀ ਜਿਹੀ ਕੁੜੀ ਆ ਇੱਧਰ ਆਈ ਤਾਂ ਹੁਣ ਕਹਿਣਾ ਉੱਧਰ ਜਾ।
ਹਾਂ, ਪਰ ਮੈਂ ਉੱਧਰ ਜਾ ਕੇ ਕਹਿ ਦੇਣਾ ਕੰਮ ਹੇਅਰ। ਅੰਗਰੇਜ਼ੀ ਬੜੀ ਹਾਈ। ਇੱਕ ਮਿੰਟ,
ਇੱਕ ਤੇ ਆ ਨਾ ਮੋਬਾਈਲ ਨਾਲ ਲੈ ਕੇ ਆਇਆ ਕਰ।
ਹੈਲੋ ਹੈਲੋ, ਉਹ ਪ੍ਰੋਗਰਾਮ ਚੱਲਦਾ, ਅੱਜ ਅਵਾਰਡ ਮਿਲੇ ਨਾ ਕੋਟਕਪੂਰੇ।
ਲਓ
ਹਾਂ ਹਾਂ, ਮੈਂ ਚੰਡੀਗੜ੍ਹ ਵੀ ਜਾਵਾਂਗੇ, ਫਿਲਮ ਵੇਖਣ ਵੀ ਜਾਵਾਂਗੇ, ਅੱਜ ਸ਼ੋਪਿੰਗ ਵੀ ਕਰ। ਠੀਕ ਹੈ, ਮੈਂ ਬਾਅਦ ਫੋਨ ਕਰਨਾ। Love you, love you, thank you, thank you.
ਕਿਹਦਾ ਫੋਨ ਹੈ?
ਵੋਟੀ ਦਾ ਫੋਨ,
ਓਏ ਵਹੁਟੀ ਦਾ ਫੋਨ ਹੋਵੇ ਤੇ ਬੰਦਾ ਹੱਸ ਹੱਸ ਕੇ ਗੱਲਾਂ ਕਰਦਾ ਹੋਵੇ, ਖੁਸ਼ ਹੋ ਕੇ ਗੱਲਾਂ ਕਰਦਾ ਹੋਵੇ, ਮੈਂ ਨਹੀਂ ਮੰਨਦਾ।
ਤੇਰੀ ਵੋਟੀ ਦਾ।
ਕੋਈ ਗੱਲ ਸੁਣ ਲੈ, ਉਹ ਜਦੋਂ ਮੈਂ ਫੋਨ ਕਰਦਾ ਮੇਰਾ ਫੋਨ ਕਿਉਂ ਨਹੀਂ ਚੁੱਕਦਾ ਓਏ?
ਮੈਂ ਕੋਈ ਚੋਰ ਹਾਂ ਤੇਰਾ ਫੋਨ ਚੁੱਕਾਂ? ਨਾਲੇ ਮੈਂ ਸਾਰੇ ਟੱਬਰ ਦਾ ਠੇਕਾ।
ਅੱਛਾ ਗੱਲ ਸੁਣ, ਉਹ ਮੈਂ ਤੁਹਾਡੇ ਘਰ ਗਿਆ, ਤੂੰ ਕਿੱਧਰ ਗਿਆ ਸੀ?
ਮੈਂ ਤੁਹਾਡੇ ਘਰ ਗਿਆ,
ਤੂੰ ਮੇਰੇ ਘਰ ਕੀ ਲੈਣ ਗਿਆ ਹੈ?
ਤੂੰ ਮੇਰੇ ਘਰ ਕੀ ਲੱਗ ਗਿਆ ਤੇ ਮੈਂ ਕੰਮ ਤੋਂ ਬਗੈਰ ਗਿਆ।
ਮੈਨੂੰ ਤਾਂ ਕੋਈ ਕੰਮ ਸੀ। ਅੱਛਾ ਦੱਸ ਘੁੱਲੇ ਸ਼ਾਹ ਜੀ, ਮੈਂ ਤੁਹਾਡੇ ਘਰ ਗਿਆ ਸੀ ਤਾਂ ਉਹ ਕੀ ਚੱਕਰ ਸੀ? ਉਹ ਆਪਣਾ ਹਾਂ ਰੌਲਾ ਜਿਹਾ ਬੜਾ ਪੈਣ ਡਿਆ, ਕੀ ਚੱਕਰ ਸੀ?
ਉਹ ਲੜਾਈ ਹੁੰਦੀ
ਉਹ ਚਲੋ ਘੁੱਲੇ ਸ਼ਾਹ ਜੀ, ਜਿੱਥੇ ਚਾਰ ਭਾਂਡੇ ਹੁੰਦੇ ਖੜਕੀ ਜਾਂਦੇ ਆ, ਉਹ ਕਿੱਦਾਂ?
ਭਾਂਡਿਆਂ ਦੀ ਲੜਾਈ ਹੁੰਦੀ, ਕੁੱਕਰ ਤੇ ਕੜਾਈ ਲੜ ਪਏ।
ਉਹ ਤੇਰਾ ਦਿਮਾਗ ਖਰਾਬ ਆ, ਕੁੱਕਰ ਤੇ ਕੜਾਈ ਲੜ ਪਏ। ਉਹ ਕੁੱਕਰ ਤੇ ਕੜਾਈ ਕਿੱਦਾਂ ਲੜ ਪਏ ਓਏ?
ਕੁੱਕਰ ਨੇ ਕੜਾਈ ਨੂੰ ਬੜੀਆਂ ਗਾਲਾਂ ਕੱਢੀਆਂ।
ਅੱਛਾ ਕੁੱਕਰ ਨੇ ਕੜਾਈ ਨੂੰ ਕੀ ਕਿਹਾ?
ਕੁੱਕਰ ਕੜਾਈ ਨੂੰ ਕਹਿੰਦਾ ਤੂੰ ਕਾਲੀ ਕਲੂਟੀ।
ਵਾਹ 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 ਵਾਹ।
ਲੜਾਈ ਹੁੰਦੀ ਵਾਹਵਾ ਕਰੀ।
ਅੱਛਾ ਮੈਂ ਕਿਹਾ ਅੱਛਾ ਸ਼ੇਰ ਸੁਣਾਉਂਦਾ।
ਕੁੱਕਰ ਕੜਾਈ ਨੂੰ ਕਹਿੰਦਾ ਤੂੰ ਕਾਲੀ ਕਲੂਟੀ, ਤੂੰ ਤਵੇ ਦੀ ਸਾਲੀ, ਤੂੰ ਅੰਦਰੋਂ ਵੀ ਕਾਲੀ ਬਾਹਰੋਂ ਵੀ ਕਾਲੀ।
ਹੂੰ ਹੂੰ ਅੱਛਾ ਤੇ ਕੜਾਈ ਕੜਾਈ ਨੇ ਕੁਛ ਨਾ ਕਿਹਾ?
ਕੜਾਈ ਨੇ ਪੂਰਾ ਜਵਾਬ ਦਿੱਤਾ ਕਿ ਕੜਾਈ ਕੁੱਕਰ ਨੂੰ ਕਹਿੰਦੀ ਹੈ, ਤੂੰ ਗੋਰਾ ਚਿੱਟਾ ਹੋ ਕੇ, ਤੂੰ ਗੋਰਾ ਚਿੱਟਾ ਹੋ ਕੇ ਐਵੇਂ ਝੱਗ ਖਿਲਾਰਦਾ ਏ, ਜੇ ਮੈਂ ਕਾਲੀ ਕਲੂਟੀ ਆ ਫਿਰ ਮੈਨੂੰ ਵੇਖ ਕੇ ਸੀਟੀਆਂ ਕਿਉਂ ਮਾਰਦਾ?
ਅੱਛਾ ਉਹਨੇ ਕਿਹਾ ਹੂੰ
ਕੀ ਵੇਖਣ ਡਿਆ ਮੇਰੇ ਮੂੰਹ?
ਮੈਂ ਵੇਖਣ ਡਿਆ ਵੀ ਜਿਹੋ ਜਿਹਾ ਤੂੰ ਹਰਕਤਾਂ ਕਰਦਾ। ਇਹ ਦੱਸ ਘੁੱਲੇ ਸ਼ਾਹ ਜੀ ਵੀ ਆਹ ਜਿਹੜੀ ਤੇਰੀ ਸ਼ਕਲ ਆ, ਤੇਰੇ ਡੈਡੀ ਨਾਲ ਕਿਉਂ ਨਹੀਂ ਮਿਲਦੀ?
ਇਹ ਕਿਹੋ ਜਿਹੀ ਨੌਜਵਾਨ ਹੋਈ?
ਅੱਛਾ, ਇਹ ਦੱਸ ਵੀ ਆਹ ਜਿਹੜੀ ਤੇਰੀ ਸ਼ਕਲ ਆ, ਤੇਰੇ ਪਿਓ ਨਾਲ ਕਿਉਂ ਨਹੀਂ ਮਿਲਦੀ? ਇਹ ਪਰਸਨਲ ਸਵਾਲ ਆ।
ਮੇਰੀ ਸ਼ਕਲ ਮੇਰੇ ਡੈਡੀ ਤੇ ਕਿਉਂ ਨਹੀਂ ਮਿਲਦੀ?
ਹਾਂ, ਦੱਸ ਦੱਸ।
ਮੇਰੀ ਸ਼ਕਲ ਮੇਰੇ ਪਿਓ ਨਾਲ ਕਿਉਂ ਨਹੀਂ ਮਿਲਦੀ?
ਹਾਂ।
ਤੂੰ ਮੇਰੀ ਛੱਡ, ਤੂੰ ਇਹ ਦੱਸ, ਤੇਰੀ ਸ਼ਕਲ ਮੇਰੇ ਡੈਡੀ ਨਾਲ ਕਿਉਂ ਮਿਲਦੀ?
ਇਹ ਮੱਥੇ ਦਾ।
ਜ਼ੋਰਦਾਰ ਤਾਲੀਆਂ, thank you. ਬਹੁਤ ਅੱਛਾ ਲੱਗਦਾ ਜਦੋਂ ਇਸ ਤਰ੍ਹਾਂ ਦੀ ਆਡੀਅੰਸ ਹੋਵੇ। ਇੱਕ ਇੱਕ ਗੱਲ ਤੇ ਪੂਰਾ ਪੂਰਾ ਰਿਸਪੌਂਸ ਮਿਲਿਆ। ਕਿਹੜੇ ਲਫ਼ਜ਼ਾਂ ਨਾਲ ਤਾਰੀਫ ਕਰਾਂ, ਕਦਰ ਤੁਸਾਂ ਜੋ ਪਾਈ ਏ, ਸਹੁੰ ਰੱਬ ਦੀ ਇਸ ਮੁਹੱਬਤ ਦਾ ਮੇਰਾ ਰੋਮ ਰੋਮ ਕਰਜ਼ਾਈ ਏ, ਮੇਰਾ ਰੋਮ ਰੋਮ ਕਰਜ਼ਾਈ। Thank you.
ਅਸੀਂ ਘੁੱਲੇ ਸ਼ਾਹ ਸਾਹਿਬ।